ਅਨਮੋਲ ਗਗਨ ਮਾਨ, ਉਹਨਾਂ ਦਾ ਅਸਤੀਫਾ ਜਦੋਂ ਆਇਆ, ਉਹਨਾਂ ਦੇ ਉਸ ਮਾਮਲੇ ਦੇ ਵਿੱਚ ਜਦੋਂ ਕਹਿੰਦੇ ਨੇ ਕਿ ਭਰੇ ਮਨ ਨਾਲ ਮੈਂ ਇਹ ਗੱਲ ਕਰ ਰਹੀ ਹਾਂ ਤੇ ਮੈਂ ਸਪੀਕਰ ਸਾਹਿਬ ਨੂੰ ਅਸਤੀਫਾ ਭੇਜ ਦਿੱਤਾ, ਮੈਂ ਸਿਆਸਤ ਛੱਡ ਰਹੀ। ਅਨਮੋਲ ਗਗਨ ਮਾਨ ਬਹੁਤ ਐਕਟਿਵ ਰੂਪ 'ਚ ਇੱਕ ਗਾਇਕਾ ਦੇ ਤੌਰ ਤੇ, ਸਿੰਗਰ ਦੇ ਤੌਰ ਤੇ ਜਾਣੇ ਜਾਂਦੇ ਸੀਗੇ ਤੇ ਉਦੋਂ ਬਾਅਦ ਆਮ ਆਦਮੀ ਪਾਰਟੀ ਜੁਆਇਨ ਕੀਤੀ ਦੋ ਹਜ਼ਾਰ ਇੱਕੀ 'ਚ, ਦੋ ਹਜ਼ਾਰ ਬਾਈ ਦੇ ਵਿੱਚ ਖਰੜ ਤੋਂ ਚੁਣੇ ਗਏ। ਹਾਲਾਂਕਿ ਉਹਨਾਂ ਦੀ ਬੈਕਗ੍ਰਾਉਂਡ ਮਾਨਸਾ ਨਾਲ ਸੰਬੰਧਿਤ ਹੈ, ਮਾਨਸਾ ਜ਼ਿਲ੍ਹੇ ਨਾਲ, ਤੇ ਪਰ ਉਹ ਖਰੜ ਤੋਂ ਚੁਣੇ ਗਏ ਤੇ ਮੰਤਰੀ ਵੀ ਬਣੇ ਵਿੱਚੋਂ ਤੇ ਮੰਤਰੀਸ਼ਿਪ ਲੈ ਵੀ ਲਈ ਗਈ ਤੇ ਉਦੋਂ ਬਾਅਦ ਇਹ ਸਾਰਾ ਪ੍ਰੋਸੈਸ ਇਸੇ ਤਰ੍ਹਾਂ ਚੱਲਦਾ ਰਿਹਾ। ਉਹ ਆਪਣੇ ਇਹਨਾਂ ਬਿਆਨਾਂ ਨਾਲ ਵੀ ਮਤਲਬ ਬੜੇ ਚਰਚਿਤ ਰਹੇ। ਇੱਕ ਬਿਆਨ ਬਾਰ-ਬਾਰ ਦਿੱਤਾ ਜਾਂਦਾ ਸੀ ਕਿ ਤੁਸੀਂ ਸਾਨੂੰ ਲਿਆਓ, ਕੇਜਰੀਵਾਲ ਉਹਨਾਂ ਨੂੰ ਲਿਆਓ, ਉਹਨਾਂ ਨੂੰ ਪਤਾ ਐਮਐਸਪੀ ਕਿਵੇਂ ਚੁਟਕੀਆਂ 'ਚ ਸਾਰੀਆਂ ਫਸਲਾਂ ਦੀ ਐਮਐਸਪੀ ਤੁਰੰਤ ਦੇ ਦਿੱਤੀ ਜਾਏਗੀ। ਉਹਦੇ ਤੇ ਲੋਕਾਂ ਨੇ ਚਟਕਾਰੇ ਵੀ ਲਏ ਕਈ ਕਿ ਕਿਸ ਲੈਵਲ ਦੀ ਸਮਝ ਚੋਂ ਬੀਬੀ ਬੋਲ ਰਹੀ ਹੈ, ਕੀ ਕਹਿ ਰਹੀ ਹੈ, ਉਹ ਇੱਕ ਅਲੱਗ ਪਹਿਲੂ ਹੈ। ਕਾਫੀ ਸਮੇਂ ਉਹ ਐਕਟਿਵ ਹੋ ਕੇ ਬਹੁਤ ਸਾਰੇ ਅਧਿਕਾਰੀਆਂ ਨੂੰ ਵੀਡੀਓ ਜਿਹੜੀਆਂ ਆਈਆਂ ਸਾਹਮਣੇ ਡਾਂਟਦੇ ਦਿਖੇ, ਇਹ ਕਹਿੰਦੇ ਦਿਖੇ ਮੈਂ ਕੋਈ ਹਿੱਸਾ ਨਹੀਂ ਲੈਣਾ, ਮੈਂ ਬਾਕੀ ਨਹੀਂ ਕਰਨਾ। ਇਹ ਸਾਰਾ ਇੱਕ ਐਕਟੀਵਿਟੀ ਦਾ ਹਿੱਸਾ ਰਿਹਾ। ਉਦੋਂ ਬਾਅਦ ਜੂਨ ਦੋ ਹਜ਼ਾਰ ਚੌਵੀ ਦੇ ਵਿੱਚ ਲਗਭਗ ਇੱਕ ਸਾਲ ਹੋਇਆ, ਸਾਲ ਤੋਂ ਥੋੜਾ ਜਿਹਾ ਜ਼ਿਆਦਾ, ਉਹਨਾਂ ਦੀ ਮੈਰਿਜ ਹੋਈ ਹੈ। ਮੈਰਿਜ ਤੇ ਵੀ ਇੱਕ ਪੋਲੀਟੀਕਲ ਪਰਿਵਾਰ ਜਿਹੜਾ ਉਹਨਾਂ ਦੇ ਬੀਬੀ ਸੀਲਮ ਸੋਹੀ ਨੇ ਕੈਪਟਨ ਕਮਲਜੀਤ ਸਿੰਘ ਦੇ ਖਿਲਾਫ ਇਲੈਕਸ਼ਨ ਲੜੀ ਸੀ, ਬਹੁਤ ਥੋੜੀਆਂ ਵੋਟਾਂ ਤੇ ਉਹ ਹਾਰ ਗਏ ਸੀ ਬਨੂੜ ਤੋਂ। ਉਹਨਾਂ ਦੇ ਬੇਟੇ ਨਾਲ ਉਹਨਾਂ ਦੀ ਜਿਹੜੀ ਮੈਰਿਜ ਹੋਈ ਤੇ ਉਦੋਂ ਬਾਅਦ ਹੁਣ ਸਾਲ ਹੋਣ ਵਾਲਾ ਤੇ ਇਹ ਸਾਰਾ ਪ੍ਰੋਸੈਸ ਉਸ ਰੂਪ ਦੇ ਵਿੱਚ ਲੰਘਿਆ। ਪਰ ਜੇ ਜਾਣਕਾਰੀ ਦੇ ਤੌਰ ਤੇ ਕਿਹਾ ਜਾਂਦਾ, ਸੂਤਰ ਉਹਨਾਂ ਦੇ ਨੇੜਲੇ ਇਹ ਦੱਸਦੇ ਨੇ ਕਿ ਇਹ ਅਸਤੀਫਾ ਅੱਜ ਨਹੀਂ ਦਿੱਤਾ, ਲਗਭਗ ਤਿੰਨ ਮਹੀਨੇ ਪਹਿਲਾਂ, ਜੇ ਜ਼ਿਆਦਾ ਨਹੀਂ ਤਾਂ ਤਿੰਨ ਮਹੀਨੇ ਪਹਿਲਾਂ ਦਾ ਉਹਨਾਂ ਨੇ ਅਸਤੀਫਾ ਦੇ ਦੇ ਰੱਖਿਆ ਵਿਧਾਨ ਸਭਾ ਦੇ ਸਪੀਕਰ, ਔਰ ਤਿੰਨ ਮਹੀਨਿਆਂ ਤੋਂ ਇਹ ਵਿੱਚ ਮਨ ਮਨੌਤੀਆਂ ਬਾਕੀ ਚੱਲਦੀਆਂ ਸੀ, ਪਾਰਟੀ ਦੀ ਗੱਲ ਹੋਈ, ਬਾਕੀ ਦੀਆਂ ਗੱਲਾਂ ਹੋਈਆਂ। ਅਜੇ ਪੰਦਰਾਂ ਜੁਲਾਈ, ਅੱਜ ਤੋਂ ਚਾਰ ਦਿਨ ਪਹਿਲਾਂ, ਉਹ ਆਮ ਆਦਮੀ ਪਾਰਟੀ ਦੇ ਕਨਵੀਨਰ arvind kejriwal ਨਾਲ ਦੇਖੇ ਕਿ ਉਹਨਾਂ ਨੇ ਆਪ ਫੋਟੋ ਸ਼ੇਅਰ ਕੀਤੀ, ਇਹ ਕਿਹਾ ਕਿ ਬਹੁਤ ਵੱਖ-ਵੱਖ ਮੁੱਦਿਆਂ ਤੇ ਗੰਭੀਰ ਗੱਲਾਂ ਹੋਈਆਂ ਨੇ। ਤੇ ਇਹ ਗੱਲ ਜਦੋਂ ਅਮਨ ਅਰੋੜਾ ਪਾਰਟੀ ਦੇ ਪ੍ਰਧਾਨ ਕਹਿੰਦੇ ਨੇ ਮੈਨੂੰ ਤਾਂ ਹੁਣ ਅਜੇ ਪਤਾ ਲੱਗਿਆ, ਕੋਈ ਗੱਲ ਨਹੀਂ, ਸਾਡਾ ਇੱਕ ਪਰਿਵਾਰ ਹੈ, ਇਹ ਗੱਲ ਸੁਲਝਾ ਲਈ ਜਾਊਗੀ। ਪੰਜਾਬ ਦੇ ਚੀਫ ਮਿਨਿਸਟਰ bhagwant mann ਕਹਿੰਦੇ ਨੇ ਮੈਨੂੰ ਮਾੜਾ ਜਿਹਾ ਪਤਾ ਲੱਗਿਆ ਹੈ, ਜੇ ਬਹੁਤਾ ਪਤਾ ਨਹੀਂ ਲੱਗਿਆ। ਤੇ ਕੀ ਉਹ ਜਿਹੜਾ ਅਸਤੀਫਾ ਸਪੀਕਰ ਕੋਲ ਲਗਭਗ ਤਿੰਨ ਮਹੀਨਿਆਂ ਤੋਂ ਪਹਿਲਾਂ ਭੇਜ ਦਿੱਤਾ ਗਿਆ ਸੀ, ਅਮਨ ਅਰੋੜਾ ਤੇ ਪੰਜਾਬ ਦੇ ਚੀਫ ਮਿਨਿਸਟਰ ਜਾਂ ਪਾਰਟੀ ਦੇ ਮੇਨ ਜਿਹੜੇ ਉੱਪਰ ਅਹੁਦੇਦਾਰ ਨੇ ਉਹਨਾਂ ਨੂੰ ਅੱਜ ਪਤਾ ਲੱਗਿਆ ਜਾਂ ਪਹਿਲਾਂ ਪਤਾ ਸੀਗਾ, ਅੰਦਰ ਖਾਤੇ ਗੱਲਬਾਤ ਚੱਲਦੀ ਰਹੀ ਤੇ ਅੰਤ ਨੂੰ ਅਨਮੋਲ ਗਗਨ ਮਾਨ ਨੇ ਉਹ ਓਪਨ ਕਰਤਾ। ਓਪਨ ਕਰਨ ਤੋਂ ਬਾਅਦ ਸਮਝ ਆਈ ਕਿ ਹਾਂਜੀ, ਤੇ ਇਸ ਲਈ ਅੱਜ ਫਿਰ ਉਹ ਖਬਰਾਂ ਦਾ ਖਬਰਾਂ ਬਣਨੀਆਂ ਲਾਜ਼ਮੀ ਸੀ ਕਿ ਕੀ ਗੱਲ ਹੋਈ, ਵਜ੍ਹਾ ਕੀ ਹੈ।
ਆਮ ਆਦਮੀ ਪਾਰਟੀ ਦੇ ਜਿਹੜੇ ਅੰਦਰਲੇ ਮੇਨ ਸੂਤਰ ਨੇ, ਉਹ ਕਹਿੰਦੇ ਨੇ ਕੋਈ ਬਹੁਤ ਬੜੀ ਵੱਡੀ ਵਜ੍ਹਾ ਨਹੀਂ ਹੈ, ਲੱਗਦਾ ਇਹ ਹੈ ਮੇਨ ਗੱਲ ਦੇ ਵਿੱਚ ਕਿ ਪੰਜਾਬੀ ਪ੍ਰਾਈਡ ਜਾਗ ਪਿਆ ਜੀ। ਇੱਕ ਬੜੇ ਸੀਨੀਅਰ ਲੀਡਰ ਨੇ ਕਿਹਾ ਕਿ ਪੰਜਾਬੀ ਪ੍ਰਾਈਡ ਜਾਗ ਪਿਆ। ਮਤਲਬ ਕੀ ਸੀ ਪੰਜਾਬੀ ਪ੍ਰਾਈਡ ਤੋਂ? ਕਿ ਜਿਹੜੀਆਂ ਚੀਜ਼ਾਂ ਇਹ ਆਉਂਦੀਆਂ ਰਹੀਆਂ ਕਿ ਬਾਹਰਲੇ ਕੰਟਰੋਲ ਜੇ ਵੋ, ਤੇ ਹੁਣ ਕਹਿੰਦੇ ਨੇ ਜਦੋਂ ਕੁਝ ਮਹੀਨਿਆਂ ਤੋਂ ਉਹ ਕੁਛ ਇਤਰਾਜ਼ ਉਠਾ ਰਹੇ ਸੀ ਕਿ ਮੇਰੇ ਦਖਲ ਹੋ ਰਿਹਾ, ਮੇਰੇ ਹਲਕੇ 'ਚ ਹੋ ਰਿਹਾ, ਬਾਕੀ ਹੋ ਰਿਹਾ। ਹੁਣ ਇਹ ਗੱਲ ਠੀਕ ਹੈ, ਨਹੀਂ ਠੀਕ ਹੈ, ਇਹ ਇੱਕ ਅਲੱਗ ਗੱਲ ਹੈ ਕਿ ਆਪਣੇ ਪੱਧਰ ਦੇ ਉੱਤੇ ਜਿਹੜੀ ਪਾਰਟੀ ਦੇ ਅੰਦਰੂਨੀ ਗੱਲਾਂ ਬਾਤਾਂ ਕੀ ਕੀਤੀਆਂ। ਕੀ ਇਹ ਅਸਤੀਫਾ ਪ੍ਰਵਾਨ ਹੋ ਜਾਏਗਾ, ਇੱਕ ਹੋਰ ਵਿਧਾਨ ਸਭਾ ਦੀ ਜਿਮਨੀ ਚੋਣ ਆ ਜਾਏਗੀ, ਜਾਂ ਅਜੇ ਵੀ ਕੋਈ ਐਫਰਟ ਹੋਏਗਾ? ਲੱਗਦਾ ਇਹ ਹੈ ਕਿ ਐਦੂੰ ਪਹਿਲਾਂ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਜੋ ਹੋਣੀਆਂ ਸੀ ਹੋ ਚੁੱਕੀਆਂ ਹੋਣਗੀਆਂ, ਜੇ ਤਿੰਨ ਮਹੀਨੇ ਤੋਂ ਲਗਭਗ ਅਸਤੀਫਾ ਦਿੱਤਾ ਗਿਆ। ਤੇ ਅੰਤ ਨੂੰ ਉਹਦੇ ਮਤਲਬ ਕਨਵੀਨਰ ਨੂੰ ਮਿਲਣ ਤੋਂ ਬਾਅਦ ਵੀ ਜੇ ਉਹ ਟਵੀਟ ਕਰ ਰਹੇ ਨੇ ਕਿ ਮੈਂ ਸਿਆਸਤ ਛੱਡ ਰਹੀ ਹਾਂ, ਖਾਸ ਤੌਰ ਤੇ ਐਮਐਲਏ। ਨਾਰਮਲੀ ਆਮ ਸਿਆਸਤਦਾਨ ਕੀ ਕਰਦਾ, ਜੇ ਉਹ ਨਾਰਾਜ਼ ਹੋਵੇ ਵੱਖ-ਵੱਖ ਗੱਲਾਂ ਤੇ, ਕੋਈ ਗੱਲ ਇਹੋ ਜਿਹੀ ਹੋਵੇ, ਉਹ ਐਮਐਲਏਸ਼ਿਪ ਤੋਂ ਅਸਤੀਫਾ ਨਹੀਂ ਦਿੰਦਾ। ਉਹ ਪਾਰਟੀ ਤੋਂ ਭਾਵੇਂ ਦੇ ਦੇ ਜਾਂ ਇਹ ਕਹੇ ਕਿ ਮੈਂ ਘਰ ਬੈਠਦੇ ਆ ਉਸ ਪੱਧਰ ਦੇ ਮਾਮਲੇ ਦੇ ਵਿੱਚ, ਤੇ ਉਹ ਐਮਐਲਏ ਤਾਂ ਡੇਢ ਸਾਲ ਉਹਨੂੰ ਕੋਈ ਹਟਾ ਨਹੀਂ ਸਕਦਾ, ਰਹਿਣਗੇ ਐਮਐਲਏ ਤਾਂ ਰਹਿੰਦੇ ਉਸ ਲੈਵਲ ਦੇ ਉੱਤੇ। ਇਹ ਗੱਲ ਕੁੰਵਰ ਵਿਜੇ ਪ੍ਰਤਾਪ ਸਿੰਘ ਨਾਲ ਦੇਖ ਲਓ ਕਿ ਉਹ ਓਪਨਲੀ ਬੋਲਦੇ ਵੀ ਨੇ, ਤੇ ਪਾਰਟੀ ਨੇ ਭਾਵੇਂ ਸਸਪੈਂਡ ਕਰਤਾ ਪਰ ਉਹ ਐਮਐਲਏ ਹੈਗੇ ਨੇ। ਐਦੂੰ ਪਹਿਲਾਂ ਇਸੇ ਤਰੀਕੇ ਦੇ ਨਾਲ ਡਾਕਟਰ ਗਾਂਧੀ ਜਦੋਂ ਮੈਂਬਰ ਪਾਰਲੀਮੈਂਟ ਬਣੇ ਸੀ ਆਮ ਆਦਮੀ ਪਾਰਟੀ ਤੋਂ, ਉਹਨਾਂ ਨੇ ਓਪਨ ਸਟੈਂਡ ਰੱਖਿਆ ਆਮ ਆਦਮੀ ਪਾਰਟੀ ਦੇ ਖਿਲਾਫ, ਪਰ ਉਹ ਬਣੇ ਰਹੇ ਐਮਪੀ। ਔਰ ਇਸ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਹੀ ਦੇਖੋ, ਡਾਕਟਰ ਸੁਖਵਿੰਦਰ ਸੁੱਖੀ ਟੈਕਨੀਕਲੀ ਵਿਧਾਨ ਸਭਾ ਦੇ ਅੰਦਰ ਉਹ ਅਕਾਲੀ ਦਲ ਦੇ ਐਮਐਲਏ ਨੇ, ਪਰ ਉਹ ਚੇਅਰਮੈਨ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਨੇ। ਪ੍ਰੈਕਟੀਕਲੀ ਉਹ ਆਮ ਆਦਮੀ ਪਾਰਟੀ ਦੇ ਨਾਲ ਨੇ, ਆਮ ਆਦਮੀ ਪਾਰਟੀ ਉਹਨਾਂ ਨੇ ਜੁਆਇਨ ਕੀਤੀ ਹੋਈ ਹੈ ਇਹ ਕਹਿ ਕੇ ਕਿ ਮੈਂ ਆਮ ਆਦਮੀ ਪਾਰਟੀ ਦੇ ਨਾਲ ਆ। ਹੁਣ ਇਹ ਸਾਰੀਆਂ ਜਿਹੜੀਆਂ ਚੀਜ਼ਾਂ, ਜਿਹਾ ਜਿਹਾ ਘਾਲਾ ਮਾਲਾ ਸਾਡੀ ਸਿਆਸਤ ਦਾ ਅੱਜ ਕੱਲ੍ਹ ਚੱਲਦਾ, ਤੇ ਇਹ ਦੇ ਦੇਣਾ ਮਤਲਬ ਐਮਐਲਏਸ਼ਿਪ ਤੋਂ ਵੀ ਰਿਜ਼ਾਈਨ ਭੇਜਣਾ, ਇਹ ਕਾਫੀ ਵੱਡੀ ਗੱਲ ਆ ਅੱਜ ਦੇ ਦੌਰ 'ਚ ਮੰਨੀ ਜਾਂਦੀ ਹੈ। ਕਿ ਕੋਈ ਕਹੇ ਮੈਂ ਐਮਐਲਏਸ਼ਿਪ ਵੀ ਛੱਡਤੀ ਹੈ ਉਸ ਪੱਧਰ ਦੇ ਉੱਤੇ ਜਾ ਕੇ, ਕੀ ਵਾਕਈ ਇਹ ਪੰਜਾਬੀ ਪ੍ਰਾਈਡ ਹੈ? ਉਹ ਖੁੱਲ੍ਹ ਕੇ ਦੱਸਣਗੇ ਕਦੇ ਆ ਕੇ, ਜੇ ਇਹ ਹੀ ਗੱਲ ਹੋਵੇ ਕਿ ਮੈਂ ਤਾਂ ਇਸ ਕਰਕੇ ਛੱਡੀ ਆ, ਆਹ ਮੈਨੂੰ ਲੱਗੀਆਂ ਗੱਲਾਂ ਜਿਹੜੀਆਂ ਅੰਦਰੂਨੀ ਸੀ ਪਾਰਟੀ ਦੇ ਵਿੱਚ ਰਹਿੰਦੇ ਹੋਏ, ਜਿਹਦੇ ਕਰਕੇ ਮੈਂ ਐਮਐਲਏਸ਼ਿਪ ਤੋਂ ਵੀ ਰਿਜ਼ਾਈਨ ਕਰ ਰਹੀ ਹਾਂ। ਤੇ ਇਹ ਸਾਰੇ ਜਿਹੜੇ ਮਾਮਲੇ ਨੇ ਆਮ ਆਦਮੀ ਪਾਰਟੀ ਕਲੀਅਰ ਲੋਕਾਂ ਨਾਲ ਕਰੇਗੀ ਜਾਂ ਨਹੀਂ, ਉਹ ਇੱਕ ਅਲੱਗ ਗੱਲ।
ਜਦੋਂ ਸਪੀਕਰ ਸਾਹਿਬ ਨਾਲ ਕੰਟੈਕਟ ਕੀਤਾ ਗਿਆ, ਕੁਲਤਾਰ ਸਿੰਘ ਸੰਧਵਾਂ ਉਹ ਕਿਤੇ ਬਾਹਰ ਨੇ, ਉਹਨਾਂ ਨੇ ਕਿਹਾ ਕਿ ਮੈਂ ਦਫ਼ਤਰ ਜਾ ਕੇ ਦੇਖੂੰਗਾ, ਸੋਮਵਾਰ ਜੇਕਰ ਦਫ਼ਤਰ ਗਏ ਤੇ ਉਹ ਅਸਤੀਫੇ ਬਾਰੇ ਕੀ ਕਰਨਾ ਉਦੋਂ ਬਾਅਦ ਦੇਖਾਂਗਾ। ਪਰ ਵੱਡਾ ਸਵਾਲ ਇਹ ਹੈ ਕਿ ਕੀ ਉੱਪਰੋਂ ਫਿਰ ਕਹਿ ਦਿੱਤਾ ਜਾਏਗਾ ਵੀ ਹਾਂ ਜੀ ਅਸਤੀਫਾ ਦੇ ਦਿੱਤਾ ਪਾਰਟੀ ਚੋਂ, ਕਿਉਂਕਿ ਪਾਰਟੀ ਚੋਂ ਅਸਤੀਫਾ ਦੇਣਾ ਪਾਰਟੀ ਨੇ ਉਹਦਾ ਪ੍ਰਵਾਨ ਕਰਨਾ ਜਾਂ ਨਹੀਂ ਪ੍ਰਵਾਨ ਕਰਨਾ। ਵਿਧਾਨ ਸਭਾ ਤੋਂ ਅਸਤੀਫਾ ਦੇਣਾ ਇਹ ਸਪੀਕਰ ਦਾ ਪ੍ਰੈਰੋਗੇਟਿਵ ਹੁੰਦਾ ਵੈਸੇ, ਉਹ ਅਸਤੀਫਾ ਪ੍ਰਵਾਨ ਕਰਨਾ ਜਾਂ ਨਾ। ਪਰ ਸਾਡੀ ਸਿਆਸਤ ਦੇ ਵਿੱਚ ਇਹ ਗੱਲ ਆਮ ਹੋ ਗਈ ਹੈ ਕਿ ਸਪੀਕਰ ਵੀ ਪਾਰਟੀ ਦੀ ਰਾਏ ਤੋਂ ਬਿਨਾਂ ਨਾ ਉਹਨੂੰ ਪ੍ਰਵਾਨ ਕਰਦੇ ਨੇ ਤੇ ਨਾ ਉਹਨੂੰ ਡਿਨਾਈ ਕਰਦੇ। ਇਸ ਲਈ ਜੇ ਸਪੀਕਰ ਸਾਹਿਬ ਨੇ ਫੈਸਲਾ ਲਿਆ, ਕਿਉਂਕਿ ਗੱਲ ਓਪਨ ਹੋ ਚੁੱਕੀ ਹੈ, ਪ੍ਰਵਾਨ ਕੀਤਾ ਤਾਂ ਪਾਰਟੀ ਦੀ ਉਹ ਸਹਿਮਤੀ ਹੋਏਗੀ, ਇਹਦਾ ਮਤਲਬ ਪਹਿਲਾਂ ਵਾਲੀਆਂ ਗੱਲਾਂ ਉਸ ਪੱਧਰ ਦੇ ਉੱਤੇ ਖਤਮ। ਕੁਝ ਲੋਕ ਕਹਿੰਦੇ ਨੇ ਜੀ ਮੈਰਿਜ ਕਰਾਈ, ਮੈਰਿਜ ਤੋਂ ਬਾਅਦ ਉਹ ਫੈਮਿਲੀ ਨਹੀਂ ਚਾਹੁੰਦੀ, ਪਰ ਉਹ ਪੋਲੀਟੀਕਲ ਫੈਮਿਲੀ ਹੈ ਬੇਸਿਕਲੀ, ਤਾਂ ਉਹ ਕਿਉਂ ਨਹੀਂ ਚਾਹੇਗੀ ਹੁਣ ਇਹ ਨਹੀਂ ਪਤਾ ਕੀ ਗੱਲ ਹੈ ਕੀ ਨਹੀਂ, ਪਰ ਖੁੱਲ੍ਹ ਕੇ ਸਾਹਮਣੇ ਕੁਝ ਨਹੀਂ ਆਇਆ। ਇਸ ਹਾਲਾਤ ਦੇ ਵਿੱਚ ਜੇ ਉਹਨਾਂ ਦਾ ਅਸਤੀਫਾ ਪ੍ਰਵਾਨ ਹੋ ਜਾਂਦਾ ਹੈ ਤਾਂ ਇੱਕ ਜਿਮਨੀ ਚੋਣ ਹੋਰ ਵੱਟ ਤੇ ਖੜੀ ਹੈ। ਇਹਦੇ ਨਾਲ ਇੱਕ ਹੋਰ ਇੰਟਰਸਟਿੰਗ ਪਹਿਲੂ ਜੁੜਿਆ ਹੋਇਆ। ਇੰਟਰਸਟਿੰਗ ਪਹਿਲੂ ਇਹ ਜੁੜਿਆ ਹੋਇਆ ਕਿ ਕੀ ਰਣਜੀਤ ਸਿੰਘ ਗਿੱਲ, ਗਿਲਕੋ ਵੈਲੀ ਜਿਨ੍ਹਾਂ ਨੇ ਕੱਟੀ ਹੈ ਰੀਅਲ ਸਟੇਟ ਦੇ ਵਿੱਚ, ਜਿਹੜੇ ਸ਼੍ਰੋਮਣੀ ਅਕਾਲੀ ਦਲ ਤੋਂ ਦੋ ਚੋਣਾਂ ਲੜ ਚੁੱਕੇ ਨੇ ਸਤਾਰਾਂ ਔਰ ਬਾਈ ਦੇ ਵਿੱਚ, ਜਿਨ੍ਹਾਂ ਨੇ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਇਹ ਕਹਿ ਕੇ ਕਿ ਅਕਾਲੀ ਦਲ ਦੀ ਜਿਹੜੀ ਨੋਮੀਨੇਸ਼ਨਾਂ ਹੋਈਆਂ ਨੇ ਹੇਠਾਂ, ਉਹ ਨੋਮੀਨੇਸ਼ਨਾਂ ਇਹੋ ਜਿਹੇ ਬੰਦਿਆਂ ਦੀਆਂ ਹੋਈਆਂ ਨੇ ਜਿਹੜੇ ਪਾਰਟੀ ਵਿਰੋਧੀ ਕੰਮ ਕਰਦੇ ਰਹੇ, ਉਹਨਾਂ ਬੰਦਿਆਂ ਦੀ ਸੱਦ ਪੁੱਛ ਨਹੀਂ ਹੋਈ ਜਿਹੜੇ ਬੰਦਿਆਂ ਨੇ ਪਾਰਟੀ ਲਈ ਕੰਮ ਕੀਤਾ, ਇਸ ਲਈ ਰਿਜ਼ਾਈਨ ਕਰਤਾ। ਬਾਕੀ ਉਹਨਾਂ ਨੇ ਕਿਹਾ ਕਿ ਮੈਂ ਆਪਣੇ ਸਰਕਲ ਨਾਲ, ਆਪਣੇ ਬੰਦਿਆਂ ਨਾਲ ਜਿਹੜੇ ਸਪੋਰਟਰ ਨੇ, ਸਹਿਯੋਗੀ ਨੇ, ਰਾਏ ਕਰਕੇ ਦੱਸੂੰਗਾ ਕਿ ਮੈਂ ਕਿੱਧਰ ਜਾਣਾ। ਹੁਣ ਅੱਜ ਇੱਕ ਧਿਰ ਇਹ ਵੀ ਕਹਿ ਰਹੀ ਸੀ ਕਿ ਸ਼ਾਇਦ ਅਨਮੋਲ ਗਗਨ ਮਾਨ ਦਾ ਅਸਤੀਫਾ ਇਸ ਕਰਕੇ ਹੈ ਜੀ ਕਿ ਰਣਜੀਤ ਸਿੰਘ ਗਿੱਲ ਉਹਨਾਂ ਨਾਲ ਚੱਲ ਰਹੀ ਹੈ, ਆਮ ਆਦਮੀ ਪਾਰਟੀ ਚ ਆ ਜਾਣ, ਉਹ ਕੈਂਡੀਡੇਟ ਬਣ ਜਾਣ, ਇੱਥੋਂ ਉਹ ਚਲੇ ਜਾਣ। ਇਹ ਗੱਲ ਲੌਜੀਕਲੀ ਨਹੀਂ ਬਹੁਤ ਸਾਰੀ ਜੱਚਦੀ ਕਿ ਕੋਈ ਅਨਮੋਲ ਗਗਨ ਮਾਨ ਫਿਰ ਇਸ ਕਰਕੇ ਅਸਤੀਫਾ ਦੇਣ ਵੀ ਲੈ ਤੂੰ ਭਾਈਬੰਦੀ ਦੇ ਨਾਲ ਵੀ ਕਿਸੇ ਹੋਰ ਨੂੰ ਬਣਾ ਲਓ, ਤੁਸੀਂ ਜਿਮਨੀ ਚੋਣ ਲੜ ਲਓ। ਇਹ ਇੱਕ ਪੋਲੀਟੀਕਲ ਵਿਜ਼ਡਮ ਜਾਂ ਪੋਲੀਟੀਕਲ ਸੈਟਅਪ ਦੇ ਦਲੀਲ ਤੇ ਕਸਵੱਟੀ ਤੇ ਪੂਰੀ ਉਸ ਲੈਵਲ ਤੇ। ਤੇ ਕੁਝ ਸੱਜਣ ਇਹ ਕਹਿ ਰਹੇ ਨੇ ਕਿ ਉਹ ਸ਼ਾਇਦ ਉਹਨਾਂ ਦੀ ਅੱਟੀ ਸੱਟੀ ਰਣਜੀਤ ਸਿੰਘ ਗਿੱਲ ਉਹਨਾਂ ਦੀ bjp ਨਾਲ ਕੋਈ ਗੱਲ ਚੱਲ ਰਹੀ ਹੈ ਕਿ bjp ਦੀ ਤਰਫ ਜਾ ਸਕਦੇ। ਪਰ ਇੱਕ ਹੋਰ ਇੰਟਰਸਟਿੰਗ ਪਹਿਲੂ ਹੈ ਇਹਦੇ 'ਚ, ਉਹ ਇਹ ਹੈ, ਇਹ ਵੀ ਕਿਹਾ ਜਾ ਰਿਹਾ ਹੈ, ਰਣਜੀਤ ਸਿੰਘ ਗਿੱਲ ਇਹ ਵੀ ਕਹਿੰਦੇ ਨੇ ਕਿ ਜੇ ਪੰਜ ਮੈਂਬਰੀ ਕਮੇਟੀ ਤੋਂ ਬਾਅਦ ਜਿਹੜਾ ਡੈਲੀਗੇਟਾਂ ਰਾਹੀਂ ਚੁਣਿਆ ਗਿਆ ਅਕਾਲੀ ਦਲ ਹੋਏਗਾ, ਜੇ ਉਹਦਾ ਪ੍ਰਧਾਨ ਉਹਨਾਂ ਦੇ ਮੁਤਾਬਕ ਉਹਨਾਂ ਨੂੰ ਲੱਗੇਗਾ ਕਿ ਇਹ ਅਕਾਲੀ ਦਲ ਦਾ ਧੜਾ ਵਾਕਈ ਲੋਕਾਂ 'ਚ ਪ੍ਰਵਾਨ ਚੜ੍ਹ ਰਿਹਾ ਕਿਸੇ ਨਾ ਕਿਸੇ ਰੂਪ ਦੇ ਵਿੱਚ, ਤਾਂ ਉਹ ਨਵੇਂ ਅਕਾਲੀ ਦਲ 'ਚ ਵੀ ਜਾ ਸਕਦੇ ਨੇ।